ਗਏ ਕੱਖ ਨਹੀਂ ਗਏ ਬਈ, ਫਸਲ ਝਾੜੀ ਵੇਖੀ।
ਤੇ ਫਿਰ ਇਹੀ ਤੇ ਮੂੰਹ ਤੁਹਾਡੇ ਤੋਂ ਸੁਣਨੀ ਚਾਹੁੰਦਾ, ਜਦੋਂ ਤੁਹਾਡੀ ਫਸਲ ਨਾ ਬਚੀ, MSP ਕਿੱਥੇ ਲਿਖਾਓਗੇ? ਪਹਿਲਾਂ ਤੇ ਫਸਲ ਬਚਾਓ, ਪਹਿਲਾਂ ਜ਼ਮੀਨ ਬਚਾਓ, ਫਿਰ ਫਸਲ ਬਚਾਓ, ਫਿਰ ਆਪਣੇ ਰੇਟ ਲਾਓ। ਇਹ ਨਾ ਸੋਚਣ 98% ਅਸੀਂ ਦੂਰ ਹੋ ਗਏ ਹਾਂ। ਚਲੋ ਇਹ ਤੇ ਨਹੀਂ ਜੇ ਬਚ ਸਕਦਾ। ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੇਖਦੇ ਹੋ, ਮਾਲਵੇ ਦੇ ਵਿੱਚੋਂ ਪਾਣੀ ਖਤਮ ਹੋ ਰਿਹਾ 20 ਸਾਲਾਂ ਤੋਂ। ਤੁਹਾਡੇ ਕੋਲੇ ਖਬਰਾਂ ਆਉਂਦੀਆਂ ਕਿ ਨਹੀਂ? ਆਪਾਂ ਵੀ ਸੁਣਦੇ ਹਾਂ ਵੀ ਮਾਲਵੇ ਚੋਂ ਖਤਮ ਹੋ ਜਾਣਾ ਪਾਣੀ, ਫਤਿਹਗੜ੍ਹ ਚੋਂ ਖਤਮ ਹੋ ਜਾਣਾ, ਮਾਝੇ ਚੋਂ ਖਤਮ ਹੋ ਜਾਣਾ 20 ਸਾਲਾਂ ਨੂੰ। ਕਿੰਨਾ ਕਿੰਨਾ ਡੂੰਘਾ ਆਪਾਂ ਪਹਿਲਾਂ ਵੇਖਦੇ ਪਾਣੀ ਕਿੱਥੇ, ਅੱਜ ਕਿੱਥੇ। ਕਿਹੜੀ ਫਸਲ ਬੀਜਣੀ ਉਹਨਾਂ 20 ਸਾਲਾਂ ਨੂੰ? ਉਹਦੇ ਤੇ MSP ਲੈ ਲਈ। ਹੈਗੀ ਫਸਲ ਕੋਈ ਪਾਣੀ ਤੋਂ ਬਿਨਾਂ ਹੋਣ ਵਾਲੀ? ਜਿਹੜਾ ਤਾਂ ਆਪਣੇ ਕੋਲ ਐਡਾ ਤਕੜਾ ਪੰਜਾਬ ਦਾ ਸੋਮਾ ਸੀ, ਉਹਦੇ ਵਾਸਤੇ ਗੱਲ ਹੀ ਨਹੀਂ ਕੀਤੀ ਕਿਸੇ। ਇਹ ਥੋੜਾ ਵੀ ਹਿਮਾਚਲ ਨੇ ਪਾਣੀ ਛੱਡਿਆ ਤਾਂ 2% ਲੋਕ ਕਿਤੇ ਗਾਂਹ ਕੱਢਦੇ, ਇਹ ਕੋਈ ਪਾਣੀ ਸੰਭਾਲਣ ਦੀ ਗੱਲ ਥੋੜੀ ਹੈ। ਪਾਣੀ ਆਇਆ ਤਾਂ ਪਿੱਛੋਂ ਗਦਾਰ ਚੱਕੇ ਤਾਂ ਅਸੀਂ ਡੁੱਬ ਕੇ ਗਾਂਹ ਨਿਕਲ ਗਏ। ਇਹੀ ਗੱਲ ਹੋਈ, ਅੱਜ ਤੱਕ 60 ਸਾਲ ਹੋ ਗਏ ਆ। ਇਹ ਆਪਣੇ ਰੌਲੇ ਪੈਂਦੇ ਆ, ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ। ਇੱਥੇ ਲਿਆ ਕੇ ਵਿਖਾਓ ਕਿੰਨੀਆਂ ਨਹਿਰਾਂ ਚੱਲਣ ਡੀਆਂ, ਕਿੱਧਰ ਜਾ ਰਿਹਾ ਪਾਣੀ, ਕੋਈ ਕਿਉਂ ਨਹੀਂ ਬੋਲਦਾ? ਇਹ ਤੁਹਾਡੀਆਂ ਜ਼ਮੀਨਾਂ 'ਚ ਹਿੱਕਾਂ ਤੋਂ ਨਹੀਂ ਲੰਘਣ ਡਿਆ ਪਾਣੀ। ਕੀ ਕੀਤਾ ਇਹਨਾਂ ਵਾਸਤੇ, ਕੀਤਾ ਕੋਈ? ਮੈਂ ਤਾਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ, ਜਿੰਨੇ ਤੁਸੀਂ ਵੀ ਜੁੜੇ ਹੋਵੋਗੇ, ਇਹ ਫਾਲਤ ਕੀ ਹੈ ਵੀ ਇੱਕ ਆਪਣੇ 'ਚ ਬਣਦੀ ਨਹੀਂ, ਸੱਚੀ ਗੱਲ ਦੇ ਮਗਰ ਕੋਈ ਲੱਗਦਾ ਨਹੀਂ, ਝੂਠੀਆਂ ਦੇ ਰਾਹਾਂ ਤੇ ਤੁਰੇ ਆ, ਝੰਡੇ ਚੁੱਕ ਲਏ, ਚੱਲ ਵੀ ਉੱਥੇ ਧਰਨਾ ਲਾ ਲਓ ਜੀ। ਹੁਣ ਦੱਸੋ ਵੀ ਆਪਾਂ ਨੂੰ ਰੇਟ ਨਹੀਂ ਮਿਲਣਾ, ਤੁਹਾਨੂੰ ਵੀ ਪਤਾ ਵੀ ਜ਼ਮੀਨਾਂ ਖਰਾਬ, ਠੀਕ ਆ ਕਈਆਂ ਦੀਆਂ ਬਚੀਆਂ ਹੋਣਗੀਆਂ, ਪਰ ਬਹੁਤਿਆਂ ਦੀਆਂ ਖਰਾਬ ਹੋਈਆਂ ਮੇਰੇ 23 'ਚ। ਹੁਣ ਵੀ ਕੋਈ ਪਤਾ ਨਹੀਂ ਕਦੋਂ ਪਾਣੀ ਆ ਜਾਣਾ। ਡੈਮ ਦੇ ਕੁੱਛੜ ਮੁੰਡਾ ਬਣਿਆ ਬਾਹੂ ਦੇ ਬਾਲ ਸਾਹਿਬ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ। ਸਾਡੇ ਲਿੰਕ ਵੀ ਚੰਗੇ ਲਾਗੇ ਬੰਨੇ ਪਿੰਡਾਂ 'ਚ ਸਾਰੇ ਤਕਰੀਬਨ ਸਾਲ। ਮਾਰਕੀਟ ਕਮੇਟੀ ਦਾ ਮੈਂਬਰ ਪਹਿਲਾਂ ਬਣਿਆ, ਦੂਜੀ ਟਰਮ ਜਦੋਂ ਅਕਾਲੀ ਦਲ ਦੀ ਬਣੀ ਉਦੋਂ ਮੈਂ ਚੇਅਰਮੈਨ ਬਣ ਗਿਆ। ਨੰਬਰਦਾਰ ਵੀ ਪਿੰਡ ਦਾ ਮੈਂ। ਬੜਾ ਸਿਆਸਤ ਦੇ ਜਿਹੜੇ ਵੱਡੇ ਵੱਡੇ ਲੀਡਰ ਸਾਰੇ ਮੇਰੇ ਲਿੰਕ 'ਚ ਉਸ ਟਾਈਮ ਦੇ, ਮੇਰੇ ਕੋਲ ਹੋ ਕੇ ਵੀ ਜਾਂਦੇ ਆ, ਸਾਡੇ ਨਾਲ ਗੱਲਬਾਤ ਵੀ ਹੁੰਦੀ ਸੀ ਉਸ ਟਾਈਮ ਦੀ। ਇਹ ਤੇ ਜਦੋਂ ਅਸੀਂ ਪਹਿਲੋਂ ਮੈਨੂੰ ਵੀ ਜੇ 98% ਵਾਲੀ ਮੇਰੀ ਵੀ ਸੋਚ ਸੀ, ਕਿਉਂਕਿ ਸਾਡੀਆਂ ਜ਼ਮੀਨਾਂ ਸਾਰੀਆਂ ਬਾਹਰ ਸੀ, ਤੇ ਮੈਂ ਵੀ ਜਦੋਂ ਵੇਖਣਾ ਤਾਂ ਮੈਂ ਕਿਹਾ ਯਾਰ ਇਹ ਹੁਣ ਛੱਡਦੇ ਨਹੀਂ ਤੇ ਇਹਨਾਂ ਦਾ ਬਣਨਾ ਹੀ ਹੈ। ਜਦੋਂ ਕੋਈ 5-7 ਸਾਲ ਹੋ ਗਏ ਮੈਨੂੰ ਜ਼ਮੀਨ ਲਈ ਨੂੰ, ਗੱਟੇ ਬਾਦਸ਼ਾਹ ਦੀ ਮੈਂ 32 ਕਿੱਲੇ ਰਜਿਸਟਰੀ ਕਰਾਈ, ਵੈਸੇ 20 ਕਿੱਲੇ ਕੱਚੀ ਸੀ। ਮੇਰਾ 25 ਕਿੱਲੇ ਝੋਨਾ ਸੀ ਜਦੋਂ ਪਿਛਲੀ ਵਾਰ ਹੜ੍ਹ ਆਇਆ। ਤੇ ਸਾਰੇ ਦਾ ਮੋਟਰਾਂ ਲੱਗੀਆਂ 24 ਘੰਟੇ, ਮੇਰੇ ਹਰੇਕ ਥਾਂ ਤੇ 24 ਘੰਟੇ ਮੋਟਰ, ਮੈਂ ਇੱਥੇ ਵੀ 24 ਘੰਟੇ ਲਵਾਈ ਸੀ, ਨਾਲ ਦੂਜੀਆਂ ਵੀ ਤੇ 24 ਘੰਟੇ ਲਾਈਟ, ਦੋਵੇਂ ਦੋਵੇਂ ਲਾਈਟ।
ਪਿਛਲੀ ਵਾਰ ਪਾਣੀ ਆਇਆ, ਅਸੀਂ ਤੇ ਕਦੀ ਮੋਟਰਾਂ ਡੁੱਬ ਗਈਆਂ ਤਾਂ 2 ਦਿਨ ਨੀਂਦ ਨਹੀਂ ਆਈ। ਅਸੀਂ ਤਾਂ ਸੁੱਤੇ, ਜ਼ਮੀਨ ਤੁਹਾਡੀ ਸਾਰੀ ਰੁੜ੍ਹ ਗਈ। ਤੇ ਮੈਨੂੰ ਲੱਗਾ ਝਟਕਾ। ਮੈਂ ਕਿਹਾ ਸ਼ਾਇਦ ਮੇਰੀ ਘਰ ਦੀ ਨੇ ਉਠਾਇਆ, ਪਰ ਕੁਦਰਤੀ ਵੀ ਇਹ ਗੱਲ ਸੀ। ਫਿਰ ਮੈਂ ਇਸ ਭਰਾ ਦੀ ਵੀਡੀਓ ਸੁਣੀ, ਇਹਨਾਂ ਦੇ ਬ੍ਰਦਰ, ਉਹਨਾਂ ਦੀ, ਇਹਨਾਂ ਦੀ ਜ਼ਮੀਨ ਜਿੱਥੇ ਬਾਈਪਾਸ ਦੇ ਕੋਲ ਆ। ਇਹ ਬੋਲਿਆ ਵੀ ਸਾਨੂੰ 1947 'ਚ ਸਾਡੀ ਮਾਲਕੀ ਜ਼ਮੀਨ ਸੀ ਸਾਰੀ, ਇਹਨੇ ਗੱਲ ਦੱਸੀ ਤੇ ਉਹ ਮੇਰੇ ਦਿਮਾਗ 'ਚ ਗੂੰਜਦੀ ਰਹੀ ਮੈਂ ਜਦੋਂ ਵੀਡੀਓ ਸੁਣੀ। ਔਰ ਮੈਂ ਇਹਨਾਂ ਨਾਲ ਤਾਲਮੇਲ ਕਰਕੇ ਅਸੀਂ ਉਸ ਦਿਨ ਤੋਂ ਤੁਰੇ ਹਾਂ। ਅੱਜ ਚੌਹਾਂ ਜ਼ਿਲ੍ਹਿਆਂ 'ਚ ਤੁਹਾਡੀ ਜਥੇਬੰਦੀ ਸਾਰੇ ਸਾਰੇ ਬੰਦੇ ਤੁਰ ਪਏ। ਆਹ ਪਿੰਡ ਕਿਉਂ ਰਹਿ ਗਏ, ਇਹ ਪਤਾ ਨਹੀਂ, ਕੁਦਰਤ ਜਾਣਦੀ ਹੈ। ਤੁਹਾਡੇ ਨਾਲ ਤਾਲਮੇਲ ਨਹੀਂ ਹੋ ਸਕਿਆ। ਸਭਰਾ ਪਿੰਡ 'ਚ ਅਜੇ ਤੱਕ ਮੈਂ ਨਹੀਂ ਗਿਆ, ਕਿਉਂਕਿ ਮੈਨੂੰ ਕੋਈ, ਮੈਂ ਬਿਜੀ ਹੋ ਜਾਂਦਾ ਨਾ ਜਦੋਂ ਬੰਦਾ ਹੈ। ਕਿੰਨੇ ਜ਼ਿਲ੍ਹੇ ਅਸੀਂ ਉਧਰ ਸਾਨੂੰ ਫੋਨ ਆਈ ਜਾਏ, ਅਸੀਂ ਉਧਰ ਨੂੰ ਤੁਰੇ ਗਏ। ਪੀੜਤ। ਕਸੂਰ ਤੁਹਾਡਾ ਇਹ ਆ ਵੀ ਤੁਸੀਂ 98% ਲੋਕਾਂ ਨੂੰ ਬਚਾਇਆ, ਉਹ ਤੁਹਾਨੂੰ ਸਜ਼ਾ ਮਿਲੀ ਹੈ। ਜਿਹੜੇ ਬਜ਼ੁਰਗ ਉਸ ਟਾਈਮ ਤੇ ਅਸੀਂ ਕਹਿੰਦੇ ਹਾਂ ਬਜ਼ੁਰਗ ਸਾਡੇ ਬੋਲੇ ਨਹੀਂ, ਕਿੱਥੇ ਫਸ ਗਏ, ਉਹਨਾਂ ਦਾ ਜੀ ਨਹੀਂ ਕਰਦਾ, ਉਹਨਾਂ ਨੂੰ ਤਾਂ ਧੱਕੇ ਨਾਲ ਬੰਨ੍ਹ ਲਾ ਕੇ ਮਾਰਿਆ ਗਿਆ, ਉਹ ਵਿਚਾਰੇ ਵਿੱਚ ਆ ਗਏ। ਹੁਣ ਅੱਜ ਆਪਾਂ ਨੂੰ ਜਾਗਰੂਕਤਾ ਆਪਾਂ ਦੱਸਣ ਦੇ ਗੱਲ, ਅੱਜ ਹੀ ਆਪਾਂ ਇਕੱਠੇ ਹੋ ਕੇ ਤੁਰ ਪਈਏ। ਅੱਜ ਸਕੱਤਰ ਬਣ ਗਏ ਨੇ ਜ਼ਿੰਮੇਵਾਰੀ, ਮੈਨੂੰ ਕੀ ਕਰਨ ਡਏ ਸੀ ਬੋਲੀਆਂ, ਅਸੀਂ ਜਾ ਕੇ ਰੌਲਾ ਪਾਉਣਾ ਸੀ, ਮੈਨੂੰ ਪਤਾ ਸੀ ਸਾਰੀ ਗੱਲ ਦਾ।